ਇੱਕ ਅੱਤ ਦੀ ਗਰੀਬੀ, ਦੂਜਾ ਵਿਧਵਾ ਤੇ ਤੀਜਾ ਤਿੰਨ ਬੇਟੀਆਂ, ਚੌਥਾ ਕਮਾਈ ਦਾ ਕੋਈ ਸਾਧਨ ਨਹੀਂ, ਪੰਜਵਾਂ ਕੱਚੇ ਕਮਰੇ ਦੀ ਬਾਲਿਆਂ ਵਾਲੀ ਛੱਤ ਦਾ ਡਿੱਗ ਕੇ ਬੇਸਹਾਰਾ ਹੋ ਜਾਣ ਨਾਲ ਫਤਿਹਗੜ੍ਹ ਚੂੜੀਆਂ ਦੇ ਵਾਰਡ ਨੰਬਰ ਗਿਆਰਾਂ ਦੀ ਵਿਧਵਾ ਔਰਤ ਹਰਜੀਤ ਕੌਰ ਅਤੇ ਉਸਦੇ ਜੇਠ ਸੁਖਵੰਤ ਸਿੰਘ ਦੋਵਾਂ ਉੱਪਰ ਇੱਕੋ ਰਾਤ ਹੀ ਦੁੱਖਾਂ ਦਾ ਪਹਾੜ ਡਿੱਗ ਪਿਆ, ਜਦੋਂ ਲਗਾਤਾਰ ਹੋਈ ਬਰਸਾਤ ਦੇ ਕਾਰਨ ਦੋਵਾਂ ਦੇ ਘਰਾਂ ਦੀਆਂ ਬਾਲੇ ਵਾਲੀਆਂ ਛੱਤਾਂ ਹੇਠਾਂ ਡਿੱਗ ਪਈਆਂ, ਜਿਸ ਨਾਲ ਗਰੀਬ ਪਰਿਵਾਰ ਤੇ ਵੱਡੀ ਮੁਸੀਬਤ ਆਣ ਪਈ ਹੈ ਅਤੇ ਉਹਨਾਂ ਨੇ ਮਦਦ ਲਈ ਲ- ਗੁਹਾਰ ਲਗਾਈ ਹੈ।
ਹਰਜੀਤ ਕੌਰ। ਉਹ ਹਾਂਜੀ ਨੇ ਵਿਧੀਆਂ ਤੋਂ ਆਦਮੀ ਹੈ ਨਹੀਂ ਸਿਰ ਤੇ।
ਗਿਆ ਜੀ, ਕਿਵੇਂ ਹੋਇਆ? ਹਾਂਜੀ। ਅੱਛਾ।
ਤੇ ਉਹਦੇ ਕਰਕੇ ਹੋ ਗਿਆ ਵਾ। ਹੁਣ ਛੱਤ ਟੁੱਟ ਗਈ, ਬਹੁਤ ਹੀ ਜ਼ਿਆਦਾ ਖਰਾਬ।
ਬੱਚੇ ਬੱਚੇ ਹੈਗੇ?
ਬੱਚੇ ਬੱਚੇ ਤਿੰਨੇ ਆ, ਇੱਕ ਲੜਕੀ ਵਿਆਹੀ, ਦੋ ਹੈਗੀਆਂ।
ਕਮਾਈ?
ਕੋਈ
ਨਾ ਸਾਰ ਕੋਈ ਨਹੀਂ, ਬੱਚਾ ਹੈ ਨਹੀਂ, ਮੁੰਡਾ ਕੋਈ ਨਹੀਂ, ਨਹੀਂ ਹੈ ਨਹੀਂ।
ਨਾ।
ਉਹ ਪੈਸਨ ਵਸਣ ਲੱਗੀ, ਉਹਦੇ ਵਿੱਚ ਸਰਦਾ ਕੰਮ ਬਸ।
ਅੱਛਾ, ਰੋਟੀ ਪਾਣੀ ਜਿਹੜਾ ਚੌਂਕੇ ਦਾ ਮਾੜਾ ਮੋਟਾ?
ਰੋਟੀ ਪਾਣੀ ਮਾੜਾ ਮੋਟਾ ਹੀ ਚੱਲਦਾ, ਰੋਟੀ ਪਾਣੀ ਤਾਂ ਬਹੁਤ ਹੀ ਬਸ। ਲੰਨਾ ਤੁਰਿਆ ਵੀ ਕੋਈ ਜਾਂ ਲੱਤਾਂ ਬੜੀਆਂ ਪੀੜ ਹੁੰਦੀਆਂ, ਕੰਮ ਵੀ ਨਹੀਂ ਹੁੰਦਾ ਕੋਈ। ਸਰਕਾਰ ਨੂੰ ਮਦਦ ਕਰੋ, ਮੈਂ ਬਹੁਤ ਗਰੀਬ ਹਾਂ ਤੇ ਮੇਰੇ ਕੋਲ ਕੁਛ ਨਹੀਂ ਹੁੰਦਾ ਸਕਦਾ।
ਇਹ ਜੀ ਬਰ- ਬਰਸਾਤ ਲਗਾਤਾਰ ਪੈ ਰਹੀ ਆ ਤੇ ਮਕਾਨ ਸਾਡੇ ਕੱਚੇ ਸੀ ਤੇ ਜੋ ਪ- ਇਸ ਵੇਲੇ ਸ- ਇਹ ਰਾਤ ਨੂੰ ਛੱਤ ਪਈ ਸਾਡੀ ਤੇ ਸਾਡੇ ਅਬ ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਏ। ਕਈ ਵਾਰ ਫਾਰਮ ਦਿੱਤਾ ਇਹਨਾਂ ਨੂੰ, ਐਮ ਸੀਆਂ ਨੂੰ, ਇਹ ਸਾਨੂੰ ਕੋਈ ਸੁਣਦਾ ਨਹੀਂ ਹੈਗਾ।
ਕਈ ਵਾਰੀ ਭਾਜੀ ਅਸੀਂ ਭਰ ਭਰ ਕੇ ਦਿੱਤੇ, ਸਾਡੀ ਕਿਸੇ ਨੇ ਨਹੀਂ ਪੁੱਛਿਆ ਹੈਗਾ ਸਾਨੂੰ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ, ਅੱਗੋਂ ਪਿੱਛੋਂ ਕੋਈ ਨਹੀਂ ਆਉਂਦਾ ਹੈਗਾ।
ਸਾਲਾਂ ਵਾਲੇ?
ਹਾਂਜੀ ਭਾਜੀ, ਭਰੇ ਸੀ, ਕਿੰਨੀ ਵਾਰੀ ਭਰੇ ਸੀਗੇ।
ਅੱਛਾ।
ਉਦਣ ਵੀ ਗਈ ਹਾਂ, ਉਦਣ ਵੀ ਕਮੇਟੀ ਘਰ ਕਾਫੀ ਚਿਰ ਦੇ ਦਿੱਤੇ, ਉਹਨਾਂ ਨੇ ਨੁਕਰੇ ਲਾ ਕੇ ਰੱਖੇ ਹੋਏ ਸੀਗੇ।
ਇੱਕ ਇੱਕ ਵੀ ਕਿਸ਼ਤ ਨਹੀਂ ਮਿਲੀ?
ਨਹੀਂ, ਕੋਈ ਨਹੀਂ ਮਿਲੀ, ਜਿਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਕਿ ਤੁਹਾਡੀ ਇਹਦੇ ਵਿੱਚ ਕੋਈ ਵੀ ਪ੍ਰੂਫ ਪੂਰਾ ਨਹੀਂ ਹੈ। ਅਸੀਂ ਸਾਰੇ ਪ੍ਰੂਫ ਉਹਨਾਂ ਨੂੰ ਦਿੱਤੇ ਸੀਗੇ।
ਕਿਹਾ?
ਨਹੀਂ ਭਾਜੀ, ਕੋਈ ਨਹੀਂ ਆਇਆ, ਕੋਈ ਸਾਨੂੰ ਪੁੱਛ ਗਿੱਛ ਕਰਨੀ ਆ। ਜਦੋਂ ਵੋਟਾਂ ਆਉਂਦੀਆਂ ਉਦੋਂ ਪੁੱਛ ਗਿੱਛ ਕਰਨ ਆਉਂਦੇ।
ਨਹੀਂ, ਹੁਣ ਜਦੋਂ ਤੁਹਾਡਾ ਮਹੱਲੇ ਵਾਸੀ ਆਏ ਪੁੱਛਣ ਹਨਾ?
ਕੁਛ ਨਹੀਂ, ਨਹੀਂ ਕੋਈ ਨਹੀਂ ਆਇਆ।
ਆ ਵੀਰ ਹੁਣ ਆਏ ਹੁਣ।
ਇਹ ਭਾਜੀ ਹੁਣੀ ਜਿਹੜੇ ਇੱਥੇ ਖਲੋਤੇ, ਇਹ ਆਏ ਨੇ।
ਮੇਰਾ ਸ- ਇਹ ਸਤਾਨਵੇਂ ਸੱਤ ਸੌ ਗਿਆਰਾਂ ਬੱਤੀ ਸੱਤ ਸੌ ਚੌਂਹਠ ਨੰਬਰ ਮੇਰਾ ਹੈ। ਜਿਹਨੇ ਮੇਰੀ ਮ- ਵੀਰ ਭੈਣ ਨੂੰ ਮਦਦ ਕਰਨੀ ਹੈ, ਉਹ ਕਰ ਸਕਦਾ ਹੈ। ਬਹੁਤ ਧੰਨਵਾਦ ਹੋਵੇਗਾ ਤੁਹਾਡਾ।
ਫੇਰ ਬੋਲ ਨੰਬਰ ਫਿਰ ਫਿਰ।
ਮੈਂ ਸਤਾਨਵੇਂ ਅੱਠ ਸੌ ਗਿਆਰਾਂ ਬੱਤੀ ਸੱਤ ਸੌ ਚੌਂਹਠ ਮੇਰਾ ਨੰਬਰ ਹੈ। ਜਿਹਨੇ ਮੇਰੀ ਭੈਣ ਵੀਰ ਭੈਣ ਨੂੰ ਮਦਦ ਮੇਰੀ ਕਰਨੀ ਹੋਵੇ, ਕਰ ਸਕਦਾ ਹੈ। ਗਰੀਬ ਪਰਿਵਾਰ ਹੈ, ਆਪਾਂ ਮਦਦ ਕੀਤੀ ਜਾਏ ਸਾਡੀ।
ਇਹ ਮਤਲਬ ਲਗਾਤਾਰ ਮੀਂਹ ਪੈਣ ਦੇ ਨਾਲ ਇਹਨਾਂ ਦੇ ਜਿਹੜੇ ਮਕਾਨ ਤੇ ਅੱਗੇ ਹੀ ਮਤਲਬ ਢੱਠਿਆਂ ਵਰਗੇ ਹੀ ਕੱਚੇ ਮਕਾਨ ਸੀ, ਉਹ ਛੱਤ ਡਿੱਗ ਕੇ ਤੇ ਮਤਲਬ ਵੀ ਕਾਫੀ ਨੁਕਸਾਨ ਇਹਨਾਂ ਦਾ ਮਾਲੀ ਨੁਕਸਾਨ ਹੋਇਆ, ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਹਾਂਜੀ, ਤੇ ਮੈਂ ਤੇ ਪ੍ਰਸ਼ਾਸਨ ਅੱਗੇ ਬੇਨਤੀ ਕਰੂੰਗਾ ਵੀ ਇਹਨਾਂ ਦੀ ਮਦਦ ਕਰਕੇ ਇਹਨਾਂ ਦੀ ਚ- ਅਹ ਸਿਰ ਲੁਕਾਉਣ ਵਾਸਤੇ ਛੱਤ ਦਿੱਤੀ ਜਾਵੇ। ਹਾਂਜੀ, ਤੇ ਅਸੀਂ ਮੁਹੱਲੇ ਵਾਲੇ ਵੀ ਕੋਸ਼ਿਸ਼ ਕਰਨ ਡਏ ਆ ਸਾਰੇ, ਮੈਂ ਦਿਆਂ ਕਰਨ ਵੀ ਇਹਨਾਂ ਨੂੰ ਕੋਈ ਸਿਰ ਲੁਕਾਉਣ ਵਾਸਤੇ ਥੋੜ੍ਹਾ ਬਹੁਤਾ ਆਪਾਂ ਇਹਨਾਂ ਦੀ ਇਹਨਾਂ ਦੀ ਮਦਦ ਕੀਤੀ ਜਾਵੇ।
ਇਹ ਸਾਡੇ ਮਹੱਲੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਲਾਗੇ ਘਰ ਹੈ ਜੀ। ਬੜੇ ਚਿਰ ਦੀਆਂ ਇਹਨਾਂ ਦੀਆਂ ਕੰਪਲੇਂਟਾਂ ਵੀ ਗਈਆਂ ਨੇ, ਕਾਗਜ਼ ਭਰ ਕੇ ਕਮੇਟੀ ਘਰ ਵੀ ਦਿੱਤੇ। ਇਹਨਾਂ ਦੇ ਬਾਲਿਆਂ ਲਈ ਸੱਤਾਂ ਹਾਰ ਕੇ ਉਹ ਡਿੱਗ ਪਈਆਂ ਨੇ। ਇਹਨਾਂ ਦਾ ਘਰ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ। ਇਹਨਾਂ ਦਾ ਘਰ ਵਾਲਾ ਵੀ ਪੂਰਾ ਹੋ ਗਿਆ ਤੇ ਕਮਾਈ ਦਾ ਕੋਈ ਸਾਧਨ, ਤਿੰਨ ਬੇਟੀਆਂ ਨੇ ਤੇ ਮਿਹਰਬਾਨੀ ਕਰਕੇ, ਕਿਰਪਾ ਕਰਕੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਏ।